ਬਹੁਤ ਹੀ ਸਤਿਕਾਰਯੋਗ ਹਲਕਾ ਭੁੱਚੋ ਦੇ ਐਮ ਐੱਲ ਏ ਮਾਸਟਰ ਜਗਜੀਤ ਸਿੰਘ ਦੇ ਬੂਹੇ ਅੱਗੇ
ਬਾਈ ਯਾਰ ਖੜ ਜਾ ਯਾਰ, ਬਾਈ ਬਣ ਕੇ ਮੈਂ ਤੈਨੂੰ ਹੱਥ ਬੰਨ ਕੇ ਬੇਨਤੀ ਕਰਦਾ।
ਚੇਤਾਵਨੀਆਂ ਵੀ ਦੇ ਰਹੇ ਹੋ, ਆਪਦੀ ਗੱਲ ਵੀ ਕਹਿ ਰਹੇ ਹੋ, ਰੋਸ ਗੁੱਸਾ ਵੀ ਕੱਢ ਰਹੇ ਹੋ। ਸੋ ਮੈਂ ਪਹਿਲਾਂ ਬੇਨਤੀ ਕਰਾਂ ਕਿ ਜਿੰਨੇ ਵੀ ਆਸੇ ਪਾਸੇ ਫਿਰ ਰਹੇ ਆ, ਖਾਸ ਕਰਕੇ ਜਿਹੜੇ ਘਰਾਂ 'ਚ ਬੈਠੇ ਆ, ਇਹ ਬਿਲਕੁਲ ਸੰਕੋਚ ਕਰੋ, ਕਿਉਂਕਿ ਆਪਾਂ ਧਰਨਾ ਜਗਜੀਤ ਮਾਸਟਰ ਦੇ ਬਾਹਰ ਚਲਾਉਣ ਆਏ ਆ, ਨਾ ਕਿ ਆਪਣੇ ਗੁਆਂਢੀਆਂ ਨੂੰ ਤੰਗ ਕਰਕੇ। ਇਸ ਕਰਕੇ ਬੇਨਤੀ ਆ, ਘਰਾਂ ਦੇ ਵਿੱਚ ਠੀਕ ਆ, ਧੰਨਵਾਦ ਇਹਨਾਂ ਘਰ ਵਾਲਿਆਂ ਦਾ ਜਿਨ੍ਹਾਂ ਨੇ ਆਪਣੀ ਆਓ ਭਗਤ ਕੀਤੀ, ਆਪਾਂ ਨੂੰ ਥਾਂ ਦਿੱਤਾ, ਚਾਹ ਪਾਣੀ ਬਣਾਉਣ ਨੂੰ ਘਰ ਦਿੱਤੇ ਆ। ਠੀਕ ਆ, ਜਿਹੜੇ ਵੀਰਾਂ ਨੇ ਕੰਮ ਧੰਦਾ ਕਰਨਾ ਉਹ ਤਾਂ ਜਾਣ ਉਧਰ, ਬਾਕੀ ਸਾਰੇ ਵਰਕਰ ਬਾਹਰ ਆਉਣ। ਤੇ ਵਲੰਟੀਅਰਾਂ ਨੂੰ ਵੀ ਬੇਨਤੀ ਹੈ ਵੀ ਇਸ ਕਰਕੇ ਆਪਾਂ ਨੂੰ ਇਸ ਕੰਮ ਦਾ ਕੋਈ ਲਾਂਭਾ ਨਾ ਆਵੇ। ਮੈਥੋਂ ਪਹਿਲਾਂ ਬੋਲਣ ਵਾਲੇ ਬੁਲਾਰਿਆਂ ਨੇ
ਓਏ ਮਾੜੇ ਆਵਾਜ਼ ਘੱਟ ਕਰੀ ਉਹਦੀ।
ਭਗਵੰਤ ਮਾਨ ਦੇ ਜ਼ਬਰ ਬਾਰੇ ਗੱਲ ਕੀਤੀ, ਉਹ ਭੁਲੇਖਾ ਤਾਂ ਇਹਦਾ ਨਿਕਲ ਗਿਆ, ਕਿਉਂਕਿ ਕਿਸੇ ਫਿਲਾਸਫਰ ਨੇ ਐਵੇਂ ਨਹੀਂ ਲਿਖਿਆ, ਜ਼ਬਰ ਨਕਾਮੀ ਹੋਰ ਜ਼ਬਰ, ਜਦੋਂ ਤੀਕ ਨਾ ਮਿਲੇ ਕਬਰ। ਹਰ ਜ਼ਬਰ ਦੀ ਇਹੋ ਕਹਾਣੀ, ਕਰਨਾ ਜ਼ਬਰ ਤੇ ਮੂੰਹ ਦੀ ਖਾਣੀ। ਇਹਨੇ ਵੀ ਉਹਦੇ ਹੱਥ ਨੂੰ ਮੂੰਹ ਦੀ ਖਾਧੀ। ਫਿਰ ਭਾਈ ਕਿਉਂ ਫੈਸਲਾ ਕਰ ਲਿਆ? ਮੈਂ ਉਹਨਾਂ ਦੀ ਦੂਰ ਨਹੀਂ ਪਾਉਣੀ ਉਹਨਾਂ ਗੱਲਾਂ ਦੀ, ਜਿਹੜੀਆਂ ਗੱਲਾਂ ਕਰਕੇ ਗੁੰਮਰਾਹ ਕਰ ਰਿਹਾ ਸੀ। ਮੈਥੋਂ ਪਹਿਲਾਂ ਵਾਲੇ ਬੁਲਾਰਿਆਂ ਨੇ ਬਹੁਤ ਸਾਫ਼ ਕਰਤੀਆਂ। ਸੜਕਾਂ ਰੋਕ ਲੈਂਦੇ ਆ, ਰੇਲਾਂ ਰੋਕ ਲੈਂਦੇ ਆ, ਫੈਕਟਰੀਆਂ ਮੂਹਰੇ ਜਾ ਵੜਦੇ ਆ, ਵਿਕਾਸ ਨਹੀਂ। ਇਹਨਾਂ ਗੱਲਾਂ ਦੇ ਨਾਲ ਅਗਲੀ ਐਸਕੇਐਮ ਨੇ, ਪੰਜਾਬ ਦੀਆਂ ਜਥੇਬੰਦੀਆਂ ਨੇ ਫੈਸਲਾ ਕਰਤਾ, ਤੁਹਾਨੂੰ ਚੁਣੌਤੀ ਦਿੱਤੀ ਆ ਭਗਵੰਤ ਮਾਨ ਜੀ। ਇੱਕ ਦਿਨ ਤੁਸੀਂ ਵੀ ਡਰਾਮਾ ਕੀਤਾ ਸੀ ਉਹ ਯੂਨੀਵਰਸਿਟੀ ਜਾ ਕੇ ਵੀ ਮੈਂ ਸਿਆਸੀ ਪਾਰਟੀਆਂ ਨਾਲ ਡਿਬੇਟ ਕਰਨੀ ਹੈ, ਬਹਿਸ ਕਰਨੀ ਹੈ, ਉਹਨਾਂ ਦੀਆਂ ਕੁਰਸੀਆਂ ਲਾਈਆਂ ਸੀ। ਤੇ ਆਜਾ, ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਵੱਲੋਂ ਪੰਦਰਾਂ ਤਰੀਕ ਨੂੰ ਚੁਣੌਤੀ ਦੇਤੀ ਤੈਨੂੰ, ਕਿਸਾਨ ਭਵਨ ਦੇ ਵਿੱਚ ਆ ਜੀਂ, ਤੇਰੀ ਕੁਰਸੀ ਲੱਗੂਗੀ। ਸੱਦ ਲਈ ਸਾਰੀ ਪ੍ਰੈਸ, ਕਰ ਲਈ ਬਹਿਸ, ਹਰਾ ਦੀਂ ਸਾਡੇ ਆਗੂਆਂ ਨੂੰ, ਕਰਦੀਂ ਝੂਠਾ ਸਾਰਿਆਂ ਤੋਂ, ਦਾਅਵੇ ਨਾਲ ਚੱਲਦੇ ਹੁੰਦੇ। ਗੁਰਦੀਪ ਨੇ ਕਿਹਾ ਕਿ ਤੂੰ ਕਹਿੰਦਾ ਪੰਜਾਬ ਨਾਲ ਸੰਬੰਧਿਤ ਮੰਗਾਂ ਨਹੀਂ, ਜਿਹੜੀਆਂ ਸਾਥੀ ਗਿਣ ਕੇ ਗਿਆ, ਇਹ ਦੱਸ ਪੰਜਾਬ ਤੋਂ ਕਿਹੜੀ ਬਾਤ? ਤੇ ਮਾਨ ਸਾਹਿਬ, ਜੇ ਕੇਂਦਰ ਨਾਲ ਸੰਬੰਧਿਤ ਮੰਗਾਂ ਸੀ ਤੇਰਾ ਦਿਮਾਗ ਕਿੱਥੇ ਗਿਆ ਸੀ? ਢਾਈ ਘੰਟੇ ਕਾਹਦੇ ਲਈ ਲਾਏ? ਇਸ ਗੱਲ ਦਾ ਹੈ ਜਵਾਬ ਤੇਰੇ ਕੋਲ ਕੋਈ? ਐਸਕੇਐਮ ਦਾ ਮੰਗ ਪੱਤਰ ਕੱਲਾ ਕੱਲਾ ਕੱਢਿਆ ਹੋਇਆ ਅੱਡ ਵੀ ਆਹ ਕੇਂਦਰ ਨਾਲ ਸੰਬੰਧਿਤ ਮੰਗਾਂ ਹੈ, ਆਹ ਪੰਜਾਬ ਸਰਕਾਰ ਨਾਲ ਸੰਬੰਧਿਤ ਮੰਗਾਂ ਹੈ। ਇਹ ਤੂੰ ਕਹਾ, ਤੂੰ ਤਾਂ ਇਹਨਾਂ ਮੰਗਾਂ ਦੇ ਵਿੱਚੋਂ ਮੰਨਿਆ ਹੋਇਆ ਦੋ ਹਜ਼ਾਰ ਤੇਈ ਦੇ ਵਿੱਚ ਇੰਨਾ ਹੀ ਜਥੇਬੰਦੀਆਂ ਨਾਲ ਬਹਿ ਕੇ ਤੂੰ ਮੰਨਿਆ ਨਹੀਂ ਸੀ ਵੀ ਠੀਕ ਆ, ਪੂਰਾ ਕਰਜ਼ਾ ਤਾਂ ਮੈਥੋਂ ਮਾਫ ਨਹੀਂ ਹੁੰਦਾ, ਘੱਟੋ ਘੱਟ ਜਿਹੜੀਆਂ ਸਰਕਾਰ ਦੀਆਂ ਪੰਜਾਬ ਸਰਕਾਰ ਨਾਲ ਸੰਬੰਧਿਤ ਬੈਂਕਾਂ ਹੈ, ਚਾਹੇ ਉਹ ਸਹਿਕਾਰੀ ਹੈ ਚਾਹੇ ਪੰਜਾਬ ਸਰਕਾਰ ਨਾਲ ਸਰਕਾਰੀ ਹੈ, ਜਿਹਨੂੰ ਇੱਕ ਮੁਫਤ ਨਿਪਟਾਰਾ ਕਹਿੰਦੇ ਆ, ਜੱਜ ਮੁਫਤ ਕੀ ਕਹਿੰਦੇ ਆ, ਮੈਨੂੰ ਉਹ ਸ਼ਬਦ ਨਹੀਂ ਬੋਲਣੇ ਆਉਂਦੇ, ਵੀ ਇੱਕ ਵਾਰੀ ਨਿਪਟਾਰਾ ਕਰ ਦਿਆਂਗੇ। ਇਹ ਤੂੰ ਮੰਨਿਆ ਸੀ ਵੀ ਇਹ ਤਾਂ ਅਸੀਂ ਇਹਦੇ 'ਚ ਲੈ ਆਵਾਂਗੇ। ਤੇਈ ਮਾਰਚ ਦੀ ਗੱਲ ਆ, ਉਸ ਤੋਂ ਬਾਅਦ ਚੌਵੀ ਲੰਘ ਗਿਆ, ਪੱਚੀ ਚ ਤੁਰੇ ਫਿਰਦੇ ਆ, ਕਿਉਂ ਨਹੀਂ ਕੀਤਾ ਬਈ? ਇਹ ਤਾਂ ਤੇਰੀ ਮੰਨੀ ਹੋਈ ਮੰਗ ਹੈ। ਤੂੰ ਕਹਿੰਦਾ ਪੰਜਾਬ ਨਾਲ ਸੰਬੰਧਿਤ ਮੰਗਾਂ ਨਹੀਂ, ਤੂੰ ਮੰਨਿਆ ਬੁਲਾਰਾ ਕਰਕੇ ਆ ਵੀ ਖੇਤ ਖੇਤ ਤੱਕ ਪਾਣੀ ਪਹੁੰਚਾਵਾਂਗੇ, ਸਕੀਮ ਲਿਆਏ, ਕਹਿੰਦੇ ਪਾਈਪਾਂ ਪਾਵਾਂਗੇ, ਖਾਲ ਨਹੀਂ ਸੂਤ ਆਉਂਦੇ, ਤੇ ਤੁਸੀਂ ਤਾਂ ਖਾਲ ਵੀ ਨਹੀਂ ਬਣਾਉਂਦੇ। ਆ ਸਾਡਾ ਬੁਲਾਰਾ ਕਰਕੇ ਗਿਆ, ਜੇਕਰ ਗਿੱਦੜ ਵਾਲੇ ਤੇ ਅਧਿਕਾਰੀਆਂ ਕੋਲੇ ਤੁਰੇ ਫਿਰਦੇ ਆ, ਮੰਨੇ ਹੋਏ ਆ, ਸਕੀਮ ਦੇ ਤਹਿਤ ਖਾਲ ਵੀ ਨਹੀਂ ਬਣਾਉਂਦੇ ਤੁਸੀਂ ਤਾਂ ਪਾਈਪਾਂ ਪਾ ਕੇ ਪਾਣੀ ਪਹੁੰਚਾਉਣ ਦਾ ਦੂਰ ਦੀ ਗੱਲ ਹੈ। ਸੋ ਭਰਾਵੋ, ਬਹੁਤ ਸਾਰੀਆਂ ਜਿਹੜੀਆਂ ਮੰਗਾਂ ਹੈ ਪੰਜਾਬ ਸਰਕਾਰ ਨਾਲ ਸੰਬੰਧਿਤ ਹੈ, ਛੱਡ ਦਿਓ। ਸਾਥੀ ਕਹਿ ਕੇ ਗਿਆ ਪੈਨਸ਼ਨ ਪੱਚੀ ਸੌ ਕਰਾਂਗੇ, ਆ ਬੈਠੀਆਂ ਸਾਡੀਆਂ ਮਾਵਾਂ ਭੈਣਾਂ, ਤੂੰ ਇਹਨਾਂ ਨੂੰ ਇਹ ਵੀ ਕਿਹਾ ਸੀ ਵੀ ਹਜ਼ਾਰ ਰੁਪਈਆ ਦਿਆ ਕਰਾਂਗੇ ਰਸੋਈ ਚਲਾਉਣ ਵਾਸਤੇ, ਤੇ ਹੁਣ ਤੁਸੀਂ ਜਦੋਂ ਆਹੀ ਤੁਹਾਡਾ ਸਾਡੀਆਂ ਭੈਣਾਂ ਨੇ ਬਹਿਸ ਸਾਡੀਆਂ ਭੈਣਾਂ ਨੇ ਇਹ ਕੀਤੀ ਵੀ ਸਾਡਾ ਹਜ਼ਾਰ ਨਾ ਪਹਿਲਾਂ ਤਾਂ ਇਹ ਸਿੱਧ ਕਰੋ। ਉਹਦੇ ਚ ਉਹ ਆ ਵਿਗੜਿਆ ਹੋਇਆ ਇਹਨਾਂ ਦਾ ਐਮ ਐਲ ਏ ਜਿਹੜਾ ਬਲਕਾਰ ਸਿੱਧੂ ਹੈ, ਜਿਹਨੇ ਖਾਸੀ ਪੱਗ ਬੰਨੀ ਹੈ ਆਮ ਆਦਮੀ ਪਾਰਟੀ ਦੇ, ਤੇ ਖਾਸ ਕਰਕੇ ਮਾਵਾਂ ਭੈਣਾਂ ਨੂੰ ਪੁੱਠਾ ਸਿੱਧਾ ਬੋਲ ਕੇ ਉਹ ਬਹਿਸ ਕਰਦਾ ਸੀ ਮੂਹਰੇ। ਉੱਥੇ ਲਾਜਵਾਬ ਕੀਤਾ ਸਾਡੀਆਂ ਭੈਣਾਂ ਨੇ ਵੀ ਪਹਿਲਾਂ ਤਾਂ ਇਹ ਦੱਸੋ ਹਜ਼ਾਰ ਨਾਲ ਰਸੋਈ ਚੱਲ ਪਊ, ਪਰ ਤੁਸੀਂ ਤਾਂ ਹਜ਼ਾਰ ਵੀ ਨਹੀਂ ਦਿੱਤਾ। ਤਾਂ ਬਲਕਾਰ ਕਹਿੰਦਾ ਹਜੇ ਨਿਉਂ ਧਰ ਰਹੇ ਹਾਂ ਅਸੀਂ। ਕਿਉਂ ਭਾਈ ਨਿਉਂ ਧਰਦੇ ਧਰਦੇ ਤਿੰਨ ਸਾਲ ਤਾਂ ਤੁਹਾਡੇ ਲੰਘ ਗਏ, ਦੋ ਰਹਿ ਗਏ।
ਉਦੋਂ ਗਿਣੇ ਹੋਏ ਆ, ਚੱਕੋ ਇਹਨਾਂ ਦੀ ਵੀਡੀਓ, ਕਿਸਾਨ, ਮਜ਼ਦੂਰ, ਮੁਲਾਜ਼ਮ ਸਾਰੇ ਵਰਗਾਂ ਨੂੰ ਗਿਣਦਾ। ਤੇ ਹੁਣ ਤੈਨੂੰ ਇਹ ਭੈੜੇ ਲੱਗਣ ਲੱਗ ਗਏ। ਅਸਲ ਵਿੱਚ ਜੇ ਸੱਚੀਓ ਲੋਕਤੰਤਰ ਹੋਵੇ ਇੱਥੇ, ਸੱਚੀ ਮੁੱਚੀ ਇੱਥੇ ਲੋਕਾਂ ਨੂੰ ਇਨਸਾਫ ਦੀ ਗੱਲ ਦਾ ਹੋਵੇ, ਉਲਟਾ ਤੂੰ ਤਾਂ ਫੜ ਕੇ ਜੇਲ੍ਹਾਂ 'ਚ ਬੰਦ ਕਰਦਾ ਸਾਡੇ ਕਿਸਾਨ ਆਗੂਆਂ ਨੂੰ। ਭਗਵੰਤ ਮਾਨ ਤੇ ਪਰਚਾ ਬਣਦਾ ਸਿੱਧਾ ਦੇਸ਼ ਧਰੋਹੀ ਦਾ, ਤੇ ਖਾਸ ਕਰਕੇ ਫਿਰਕੂ ਅੱਗ ਭੜਕਾਉਣ ਦਾ। ਸਿੱਧਾ ਉਹਦਾ ਬਿਆਨ ਜਿਹੜਾ ਬੋਲਦਾ, ਮੈਨੂੰ ਢਾਈ ਕਰੋੜ ਲੋਕਾਂ ਦਾ ਫਿਕਰ ਹੈ। ਢਾਈ ਕਰੋੜ ਚ ਕਿਸਾਨ ਨਹੀਂ ਆਉਂਦੇ ਬਈ, ਢਾਈ ਕਰੋੜ ਚ ਮਜ਼ਦੂਰ ਨਹੀਂ ਆਉਂਦੇ, ਢਾਈ ਕਰੋੜ ਚ ਮੁਲਾਜ਼ਮ ਨਹੀਂ ਆਉਂਦੇ, ਢਾਈ ਕਰੋੜ ਚ ਹੋਰ ਵਰਗਾਂ ਦੇ ਲੋਕ ਆ ਜਿਹੜੇ ਆਉਂਦੇ ਨਹੀਂ। ਇਹ ਕਿਹਨੂੰ ਇਸ਼ਾਰੇ ਕਰਦਾ? ਇੱਥੇ ਬਾਈ ਕਹਿੰਦੇ ਕੁਝ ਅਖੇ ਭਾਜਪਾ ਦੀ ਬੋਲੀ ਬੋਲਦਾ ਇਹ। ਨਹੀਂ, ਭਾਜਪਾ ਵੀ ਕਾਰਪੋਰੇਟ ਘਰਾਣਿਆਂ ਦੀ, ਸਾਮਰਾਜੀ ਮੁਲਕਾਂ ਦੀ ਬੋਲੀ ਬੋਲਦੀ ਆ। ਉਹੀ ਬੋਲੀ ਭਗਵੰਤ ਮਾਨ ਬੋਲਦਾ ਹੈ, ਤੇ ਉਹੀ ਲੋਕੀ ਸਾਰੇ ਜਿਹੜੇ ਉਹ ਵੋਟਾਂ ਦੀ ਝਾਕ ਦੇ ਵਿੱਚ ਉਹ ਰਾਜਗੱਦੀਆਂ ਤੇ ਪਹੁੰਚਣਾ ਚਾਹੁੰਦੇ ਆ, ਉਹੀ ਬੋਲੀ ਬੋਲਦੇ ਆ। ਇਸ ਗੱਲ ਨਾਲ ਸਾਰੇ ਇੱਕਮਤ ਹੈ, ਕੋਈ ਰੌਲਾ ਨਹੀਂ ਇਹਨਾਂ ਨੀਤੀਆਂ ਨਾਲ ਉਹਨਾਂ ਸਾਰਿਆਂ ਦਾ। ਜਦੋਂ ਨੀਤੀਆਂ ਦੀ ਲੜਾਈ ਹੁੰਦੀ ਹੈ, ਘੁੰਗਣੀਆਂ ਪਾਈਆਂ ਇਹਨਾਂ ਦੇ ਮੂੰਹ 'ਚ, ਕੋਈ ਨਹੀਂ ਬੋਲਦੇ। ਭਾਰਤਮਾਲਾ ਸੜਕ ਦੀ ਵਿਆਖਿਆ ਕਰ ਗਿਆ ਮੈਂ, ਉਹਦੇ 'ਚ ਨਹੀਂ ਜਾਂਦਾ। ਗੁਰਦੀਪ ਸਿੰਘ ਗੈਸ ਪਾਈਪਲਾਈਨ ਦਾ ਮਾਮਲਾ ਕਹਿੰਦਾ, ਇੱਕ ਪੱਤਰਕਾਰ ਵੀਰ ਹੈ ਦਵਿੰਦਰਪਾਲ, ਉਹਨੇ ਪਿਛਲੇ ਦਿਨ ਇੱਕ ਵੀਡੀਓ ਪਾਈ ਹੈ। ਇਹੋ ਜਿਹੇ ਪੱਤਰਕਾਰ ਤੋਂ ਨਹੀਂ ਇਹ ਆਸ ਕੀਤੀ ਜਾ ਸਕਦੀ ਸੀ ਜੋ ਉਹ ਬੋਲੀ ਬੋਲ ਰਿਹਾ ਹੈ। ਕਹਿੰਦਾ ਇਸ ਤਰ੍ਹਾਂ ਤਾਂ ਪੁਲਿਸ ਦਾ ਤਾਂ ਦਹਿਸ਼ਤ ਹੀ ਚੱਕੀ ਜਾਊ ਲੋਕਾਂ ਤੋਂ। ਤੁਸੀਂ ਪੁਲਿਸ ਅਫਸਰ ਲਾ ਦਿੰਦੇ ਹੋ ਗੱਲਬਾਤ ਚ ਕਿਸਾਨ ਆਗੂਆਂ ਨਾਲ, ਤੇ ਫਿਰ ਕਿਸਾਨ ਆਗੂਆਂ ਮੂਹਰੇ ਨੀਵੀਂ ਪਾਉਂਦੇ ਆ। ਬੜਾ ਫਿਕਰ ਹੋਇਆ ਦਵਿੰਦਰਪਾਲ ਨੂੰ ਬਈ। ਅਸੀਂ ਕਹਿੰਦੇ ਆ ਇਹ ਦਹਿਸ਼ਤ ਚੱਕਣਗੇ ਲੋਕ, ਚੱਕੀ ਐ, ਹਜੇ ਗਿਣਤੀ ਦੇ ਪਿੰਡ ਐ। ਜਦੋਂ ਪਿੰਡ ਪਿੰਡ ਇਹ ਬਣਾਤੀ ਗੱਲ, ਭੱਜੋਗੇ ਕਿੱਧਰ? ਉਦਾਹਰਨ ਪਈਆ ਬਾਜੀ ਫੜ ਲਿਆਉਂਦੇ ਮੈਨੂੰ ਫਿਰ। ਠੀਕ ਆ, ਮੈਂ ਪਿੰਡ ਵਾਲਿਆਂ ਨੂੰ ਕਿਹਾ ਭਾ ਜੇ ਸਰਕਾਰ ਤੋਂ ਨਹੀਂ ਤਕੜੇ ਹੋਏ, ਤੁਸੀਂ ਤਾਂ ਫੜ ਲਿਆ ਸੀ, ਫਿਰ ਲੋਕਾਂ ਦੀ ਤਾਕਤ ਮੂਹਰੇ ਝੁੱਕ ਕੇ ਕਿਉਂ ਆ ਗਏ? ਜਦੋਂ ਤੁਹਾਡੇ ਅਮਲੇ ਫੈਲੇ ਨੂੰ ਘੇਰ ਲਿਆ, ਬਹੁਤ ਵੱਡੀ ਨਫਰੀ ਲੈ ਕੇ ਗਏ ਸੀ, ਚੱਕ ਲਿਆਉਂਦੇ, ਲੋਕਾਂ ਨੇ ਤਾਂ ਬੁੱਕਲ 'ਚ ਲੈ ਲਿਆ।
ਆਏ ਭਰਾਵੋ, ਜੋ ਪਿੰਡਾਂ ਦੇ ਪਿੰਡ ਭਿਣਕ ਪਈ ਗਈ, ਕਿਸੇ ਨੇ ਖਬਰ ਚਲਾਤੀ ਕਿ ਉਗਰਾਹਾਂ ਜਿਉਂਦਾ ਚ ਆ ਗਿਆ, ਜਿਉਂਦਾ ਚ ਚਾੜਤੀਆਂ ਧਾਰਾਂ। ਪਹਿਲਾਂ ਤਾਂ ਰਾਤ ਨੂੰ ਆਪਣੇ ਉੱਥੇ ਗੁਲਾਬ ਆਗੂ ਆ, ਉਹਦੇ ਘਰ ਦੇ ਕੰਧਾਂ ਟੱਪ ਕੇ ਚਲੇ ਗਏ, ਤੇ ਜਦੋਂ ਨਾਲ ਦੀ ਨਾਲ ਲੋਕਾਂ ਨੂੰ ਪਤਾ ਲੱਗ ਗਿਆ, ਲੋਕਾਂ ਨੇ ਗੁਲਾਬ ਦਾ ਘਰ ਘੇਰ ਲਿਆ। ਇਹਨਾਂ ਨੂੰ ਮੋੜੀਆਂ ਕੰਧਾਂ ਟੱਪਣੀਆਂ ਔਖੀਆਂ ਹੋ ਗਈਆਂ, ਫੜ ਲਿਆਉਂਦੇ ਬਈ। ਫਿਰ ਝੰਡਾ ਸਿੰਘ ਵੀ ਆਈ ਮਾਰੇ ਛਾਪੇ, ਵਿੱਚੇ ਫਿਰਦੇ ਰਹੇ ਪਿੰਡ 'ਚ, ਦੱਸਿਆ ਸੀ ਲੋਕਾਂ ਨੂੰ ਵੀ ਇੱਥੇ ਦੇਖਾਂਗੇ ਇਹਨਾਂ ਨਾਲ, ਫੜ ਲਿਆਉਂਦੇ ਫਿਰ। ਪਰ ਹਜੇ ਭਰਾਵੋ ਧਰਤੀ ਤੇ ਪੈਰ ਰੱਖ ਕੇ ਚੱਲਣ ਦੀ ਗੱਲ ਆ, ਮੈਂ ਉਸ ਰੂਪ 'ਚ ਨਹੀਂ ਲੈਂਦਾ ਇਹਨਾਂ ਨੂੰ। ਠੀਕ ਹੈ, ਇਹਨਾਂ ਦੀਆਂ ਹੋਰ ਮਜਬੂਰੀਆਂ, ਹਜੇ ਇਹਨਾਂ ਤੋਂ ਤਕੜੇ ਨਹੀਂ ਹੋਏ, ਕਰ ਸਕਦੇ ਸੀ ਬਹੁਤ ਸ਼ੁਕਰ ਕਰਦੇ ਹੁੰਦੇ ਆ ਪਿੰਡਾਂ ਦੇ ਪਿੰਡ ਪੱਧਰ। ਇਹ ਆ ਜਿਹੜਾ ਤੁਸੀਂ ਬੁਲਡੋਜ਼ਰ ਕਲਚਰ ਲੈ ਕੇ ਆ ਰਹੇ ਹੋ, ਇਹ ਕਿਹਨੂੰ ਭੁਲੇਖਾ, ਇਸ਼ਾਰੇ ਕਿਹਨੂੰ ਕਰਦੇ ਹੋ? ਇੱਕ ਕਿਸੇ ਨਸ਼ਾ ਤਸਕਰ ਦਾ ਘਰ ਢਾਹ ਕੇ ਇਹ ਨਸ਼ੇ ਰੋਕਣ ਦੀਆਂ ਗੱਲਾਂ? ਕਰਾਓ ਪੜਤਾਲ, ਜੇ ਪੈਰ ਤੁਹਾਡੇ ਘਰਾਂ 'ਚ ਨਾ ਜਾ ਵੜੀ ਤਾਂ ਨਸ਼ਾ ਤਸਕਰਾਂ ਦੀਆਂ ਇਹ ਪਾਵਰਾਂ ਤੁਸੀਂ ਪੁਲਿਸ ਨੂੰ ਪਹਿਲਾਂ ਵੀ ਦਿੱਤੀਆਂ ਸੀ। ਪੰਦਰਾਂ ਸਾਲ ਲੋਕਾਂ ਨੇ ਖਾੜਕੂਵਾਦ ਵੇਲੇ ਸੰਤਾਪ ਹੰਢਾਇਆ, ਪੈਂਤੀ ਹਜ਼ਾਰ ਨੌਜਵਾਨ, ਚਾਹੇ ਉਹ ਸਾਡੇ ਪੁਲਿਸ ਦੀ ਵਰਦੀ 'ਚ ਵੀਰ ਸੀ ਤੇ ਚਾਹੇ ਉਹ ਖਾੜਕੂ ਬਾਣੇ 'ਚ ਸਾਡੇ ਵੀਰ ਸੀ, ਗੋਲੀ ਦੀ ਭੇਟ ਚੜ੍ਹ ਗਏ। ਉਹੋ ਜਿਹੀ ਅੱਗ 'ਚ ਝੋਕਣਾ ਚਾਹੁੰਦਾ ਤੂੰ ਭਗਵੰਤ ਮਾਨ ਪੰਜਾਬ ਦੇ ਲੋਕਾਂ ਨੂੰ? ਨਹੀਂ, ਉਧਰ ਜਾਣਗੇ ਲੋਕ। ਹੁਣ ਲੋਕ ਚੇਤਨ ਹੋ ਗਏ ਆ, ਸਾਨੂੰ ਦਿੱਤੀ ਹੈ ਚੇਤਨਾ ਸਾਡੇ ਸੰਘਰਸ਼ਾਂ ਨੇ ਤੇ ਖਾਸ ਕਰਕੇ ਦਿੱਲੀ ਅੰਦੋਲਨ ਨੇ। ਦਿੱਲੀ ਦੇ ਕਿਸਾਨ ਅੰਦੋਲਨ ਨੇ ਦੋ ਜੋੜੋ ਸਬਕ ਦਿੱਤੇ ਆਪਾਂ ਨੂੰ ਭਰਾਵੋ, ਪੱਲੇ ਬੰਨ੍ਹਣ ਵਾਲੀ ਗੱਲ ਹੈ। ਬਹੁਤ ਬੁਲਾਰਿਆਂ ਨੇ ਵਿਆਖਿਆ ਕੀਤੀ ਹੈ ਕਿ ਇਹਨਾਂ ਵੋਟ ਪਾਰਟੀਆਂ ਤੋਂ ਬਚ ਕੇ ਰਹੋ। ਵੋਟ।